ਮੇਰਾ ਨਰਵਿੰਦਰ ਕੋ ਕਿਹੜਾ ਪਿੰਡ ਦੇ ਕਿਹੜਾ ਸੈਟਰ ਹੈ ਇਹ ਪਨਵਾ ਅੰਗਨਵੜੀ ਸੈਂਟਰ ਦਾ 2 ਆ ਮੇਰਾ ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਦੇ ਕਰਕੇ ਕਿਉਂਕਿ ਮਾਂ ਪਿਓ ਫਿਰ ਭੇਜ ਦੇਣੀ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਆ ਪੱਖੇ ਤੋਂ ਬਿਨਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਇਸੇ ਹੀ ਪ੍ਰਸ਼ਾਸਨ ਤੋਂ ਵੀ ਮੰਗ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ ਸਾਡੇ ਸਕੂਲ ਵਿੱਚ ਕੋਈ ਚੀਜ਼ ਨਹੀਂ ਵੱਲੋਂ ਜਾਂ ਕੋਈ ਆ ਨਹੀਂ ਕੋਈ ਨਹੀਂ ਸਾਡੇ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤਰੀ ਬਗੈਰ ਪੱਖੇ ਤੋਂ ਬੈਠੇ ਹਾਂ ਹਾਂਜੀ ਨਹੀਂ ਕੋਈ ਨਹੀਂ ਮੰਗ ਕਰਦੇ ਤੋਂ ਮੰਗ ਇਹੀ ਆ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ ਸਾਡੇ ਪੱਖੇ ਚੱਲਣ ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ ਅਮਰੀਕਾ ਕਿਹੜਾ ਪਿੰਡ ਜੀ ਪਿੰਡ ਪੰਮਾ ਕੀ ਸਮੱਸਿਆ ਤੇ ਤੁਹਾਡੇ ਕੋਲ ਦੇ ਵਿੱਚ ਬਸ ਹੱਡ ਲਾਈਟ ਨਹੀਂ ਹੈਗੀ ਬਸ ਕਿੰਨੇ ਮਰਚੇ ਪੜਦੇ ਤੁਹਾਡੇ ਵਿੱਚ ਸਾਡੇ ਕੋਲ ਟੋਟਲ 13 ਬੱਚੇ ਆ ਤੇ ਸਟਾਫ ਕਿੰਨਾ ਸਾਡੇ ਕੋਲ 2 ਵਰਕਰ 2 ਹੈਲਪਰਸ ਤੇ ਇੱਥੇ ਹੁਣ ਬੱਚੇ ਘਰ ਆ ਗਏ ਬਾਕੀ ਬੱਚੇ ਆਏ ਨਹੀਂ ਉਹ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਪੇ ਉਹਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ ਮੇਰੇ ਥੋੜਾ ਟਾਈਮ ਪਿਚਰ ਮਿੰਟ ਤੋਂ ਨਹੀਂ ਆ ਰਹੀ ਹੈ ਮੈਨੂੰ ਨਹੀਂ ਪਤਾ ਵੀ ਨਹੀਂ ਤਾਂ ਪਹਿਲਾਂ ਜਦੋਂ ਦੇ ਘਰ ਆਈ ਸੀ ਹੋਰ ਮੈਂ ਕਹਿ ਲਈ ਪਹਿਲਾਂ ਤੁਹਾਡੇ ਡਿਜੀਟਲ ਲਾਈਨ ਪਹਿਲਾਂ ਵਾਲਾ ਤਾਂ ਘਰ ਆਈ ਸੀ 6 ਮਿੰਟ ਤੱਕ ਤੋਂ ਨਹੀਂ ਆ ਰਹੀ ਕੋਈ ਤੁਹਾਡੇ ਕੋਲ ਤੋਂ ਘੜੀ ਆਏ ਨਾ ਸਾਈਡ ਤੋਂ બીજી ਵੱਲ ਜਾਂ ਸਕੂਲ ਵੱਲ ਉਹ ਨਹੀਂ ਆਇਆ ਗਰਮੀ ਜੇ ਤਾਂ ਪੱਤੇ ਆਏ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਤੈਨੂੰ ਸਬਾਤ ਨੂੰ ਮਾਰ ਕਰਦੇ ਨੇ ਫਿਲਾਈਟ ਦਿੱਤੀ ਜਾਏ ਬੱਚਿਆਂ ਨੂੰ ਹੋਰ ਬਸ ਬੱਚੇ ਬੈਠੇ ਰਹਿਣੇ ਵਾਰ ਹੈ